ਓਏ।
ਕਹਿੰਦੀ ਖਾ ਲੈ।
ਓਏ, ਨਿਕਲਦੀ।
ਕੈਂਚੀ ਲਿਆਵਾਂ?
ਨਹੀਂ, ਰੁਕ ਜਾ ਹਾਂ।
ਲੈ ਖਾ ਲਾ।
ਉਹ ਭੈਣ ਦੀ ਐ ਬੜੀ ਐ ਜੂਨੀ ਹੋਣੇ ਕਿੱਥੇ ਗਏ?
ਉਹ ਉੱਥੇ ਗਿਆ ਭਾਜੀ।
ਭਾਬੀ, ਤੈਨੂੰ ਨਾ ਖਾ।
ਖਾ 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 ਖਾ। ਹੌਲੀ ਹੌਲੀ ਖਾ।
ਕੈਂਚੀ ਲਿਆਵਾਂ ਮਾਸਾ?
ਨਾ ਆ ਉਦਾਂ ਹੀ ਸੰਨੀ, ਹੌਲੀ ਹੌਲੀ ਕੱਢੀ ਜਾ ਧਿਆਨ ਨਾਲ।
ਨਹੀਂ ਨਾ ਨਿਕਲਨੇ, ਉਹ ਕਹਿ ਇਹਦੇ ਨਾਲ ਵੱਢਣੇ ਪੈਣੇ ਆ।
ਅੰਦਰ।
ਤੇ ਜਲਦੀ ਜਲਦੀ ਇਹਦੀ ਵੀਡੀਓ ਬਣਾ ਕੇ ਚੜਾਈ ਜਾਏ।
ਲੈ ਦਿਖਾ ਦੀ ਇੱਕ ਵਾਰੀ, ਕਿੱਡੀ ਸੋਹਣੀ ਹੈ ਇਹ।
ਆ ਨਾਲ ਦੇ ਕਿੱਦਾਂ ਦੇ ਦੰਦੀਆਂ ਮਾਰਦੀ ਪਈ।
ਛੱਡ ਦੇ ਸਾਨੂੰ।
ਉਹ ਤੇ ਹਾਏ।
ਹਾਏ ਨਹੀਂ, ਹਾਏ ਨਹੀਂ, ਕਹਿੰਦੀ ਸੰਨੀ ਤੂੰ ਕਿਉਂ ਮੈਨੂੰ ਏਦਾਂ।
ਹਾਏ।
ਹਾਏ।
ਓ।
ਇਹ ਸੰਨੀ ਨੇ ਕਿੰਨਾ ਸੋਹਣਾ ਵੱਡਾ ਕੰਮ ਕੀਤਾ, ਚਿੜੀ ਫੜ ਕੇ ਉਹਦੇ ਲੱਤਾਂ ਤੋਂ ਵਾਲ ਕੱਢੇ ਨੇ ਤੇ ਕਾਲਾ ਭਾਜੀ ਨੇ ਕੈਂਚੀ ਲੈ ਕੇ ਕੱਟੇ ਨੇ ਤੇ ਆਣ ਕੇ।
ਇਹ ਤੇ ਸੰਨੀ ਤੂੰ ਬਾਅਦ ਚ ਰਿਕਾਰਡਿੰਗ ਮਾਰਦੀ ਕਮੈਂਟਰੀ।
ਓਏ।
ਕਹਿੰਦੀ ਖਾ ਲੈ।
ਓਏ, ਨਿਕਲਦੀ।
ਕੈਂਚੀ ਲਿਆਵਾਂ?
ਨਹੀਂ, ਰੁਕ ਜਾ ਹਾਂ।
ਲੈ ਖਾ ਲਾ।
ਉਹ ਭੈਣ ਦੀ ਐ ਬੜੀ ਐ ਜੂਨੀ ਹੋਣੇ ਕਿੱਥੇ ਗਏ?
ਉਹ ਉੱਥੇ ਗਿਆ ਭਾਜੀ।
ਭਾਬੀ, ਤੈਨੂੰ ਨਾ ਖਾ।
ਖਾ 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 ਖਾ। ਹੌਲੀ ਹੌਲੀ ਖਾ।
ਕੈਂਚੀ ਲਿਆਵਾਂ ਮਾਸਾ?
ਨਾ ਆ ਉਦਾਂ ਹੀ ਸੰਨੀ, ਹੌਲੀ ਹੌਲੀ ਕੱਢੀ ਜਾ ਧਿਆਨ ਨਾਲ।
ਨਹੀਂ ਨਾ ਨਿਕਲਨੇ, ਉਹ ਕਹਿ ਇਹਦੇ ਨਾਲ ਵੱਢਣੇ ਪੈਣੇ ਆ।
ਅੰਦਰ ਦੀ ਮਾਰਨੀ ਤੇਰੇ।
ਉਹ ਨਹੀਂ ਮਾਰਦੀ ਮੰਮੀ।
ਨਹੀਂ ਮਾਰਦੀ ਦੰਦੀ ਤੇ ਤੂੰ ਖਾ ਲੇਸ ਖਾ ਲੈ ਤੂੰ ਚੁੱਪ ਕਰਕੇ।
ਹਾਏ।
ਸੰਨੀ ਤੇ ਕੁਛ ਛਡੋ ਜਾਣੀ ਜਿੱਦਾਂ ਜਿਹੜੇ ਹਿਸਾਬ ਨਾਲ ਤੂੰ ਲੱਗਾ ਨਾ।
ਮੇਰੇ ਨਾਲ ਹੈ ਨਹੀਂ ਨਾ ਮੁੰਡਾ ਹੈ ਨਹੀਂ ਕੋਈ।
ਮੈਂ ਫੜਾ ਲਿਆ, ਇੱਧਰ ਆ ਚਾਚੀ, ਤੂੰ ਇਹਨੂੰ ਫੋਨ ਫੜ ਕੇ ਰੱਖ।
ਉਹ ਨਹੀਂ ਨਹੀਂ, ਫੋਨ ਨਹੀਂ, ਫੋਨ ਨੂੰ ਕੀ ਫੋਨ।
ਚਾਚੀ ਲੈ ਫੋਨ ਫੜ ਕੇ ਰੱਖ, ਲੈ ਇੱਧਰ ਆ ਫੜਾ।
ਰੁਕ ਜਾ, ਰੁਕ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡੀ ਛੱਡੀ ਛੱਡੀ।
ਲੈ ਮੈਂ ਕੱਢਦੀ ਐ। ਤੂੰ ਭਾਜੀ ਇਹਨਾਂ ਵੱਢ।
ਹਜਾ ਵੱਢਦੇ ਨਾ। ਨਹੀਂ ਰੁਕ, ਕੈਂਚੀ ਨਾਲ ਬਣਾਉਣਾ।
ਨਹੀਂ ਇਹਨਾਂ ਭਾਜੀ ਇਹਨੇ ਆਹੋ ਸੱਚ ਕੈਂਚੀ ਨਾਲ।
ਉਹ ਨਹੀਂ, ਇਹ ਤਾਂ ਲੱਤ ਟੁੱਟ
ਮੰਮੀ, ਉਹ ਕੈਂਚੀ ਉੱਥੇ
ਨਹੀਂ ਨਹੀਂ, ਆਹ
ਜਾਣੀ ਉਹਦੀ।
ਹੈਗੀ।
ਲੱਤ ਖਿੱਚੀ ਜਾਣੀ ਵਿਚਾਰੀ ਦੀ।
ਹੂੰ।
ਹੈ ਵੀ ਕੂਲੀ ਕੂਲੀ ਜਿਹੀ ਆ ਤੇ ਹੈ ਵਿਚਾਰੀ ਦੀ ਲੱਤ।
ਹੂੰ, ਕੋਈ ਨਹੀਂ, ਕੋਈ ਨਹੀਂ, ਤੇਰੀ ਤੇ ਜਾਨ ਸੌਖੀ ਕਰਕੇ ਛੱਡਾਂਗੇ ਹੁਣ।
ਕੈਂਚੀ ਆ।
ਸੰਨੀ ਦੇ ਹੱਥ ਕਿੰਨਾ।
ਕੈਂਚੀ ਵੀ ਭੈਣ ਚ ਵਿਆਹਾਂ ਚ ਰੀਬਨ ਕੱਟਣ ਵਾਲੀ ਰੱਖੀ ਤੇ ਸੰਨੀ ਦੇ ਵਿਆਹ ਲਈ ਰੱਖੀ ਲੈਦਾ।
ਨਹੀਂ, ਮੈਂ ਉਹ ਕਰਦਾ ਰਿਹਾ ਨਾ।
ਪਤਾ ਹੀ ਹੈ।
ਸੰਨੀ ਦਾ।
ਸੰਨੀ ਫੜ ਕੇ ਰੱਖੀ ਜਾਣਾ ਸੰਨੀ ਬਾਲ ਨੂੰ ਮਾੜਾ ਜਿਹਾ। ਹਾਂ, ਇੱਥੇ ਰੱਖ।
ਮਾਰਦੇ ਕੈਂਚੀ ਬਹੁਤ ਤਿੱਖੀ ਹੈ।
ਹਾਂ।
ਭਾਬੀ, ਉੱਧਰ ਵੀਡੀਓ ਬਣਾ ਤੂੰ ਦੇਖਣ ਇੱਧਰ ਦੀ।
ਮੈਂ ਬਣਾਉਣ ਤੇ ਦਈ ਲੱਗੀ ਤੇ ਹੈ ਬਣਾਉਣ।
ਉਹ ਰੁਕ ਜਾ ਕਮਲੀਏ, ਪਤਾ ਉਹਨੂੰ ਵੀ ਲੱਗ ਗਿਆ ਵੀ ਬੰਦੇ ਬਚਾਉਣ ਵਾਲੇ ਹੀ ਹੈ।
ਹੂੰ। ਹੂੰ। ਨੋ ਜਾਣਾ
ਇਹ ਗੰਢ ਹੈ ਨਾ?
ਗੰਢ ਕੇ।
ਯਾਰ ਇਹਦੇ ਵਿੱਚ ਤਾਂ ਨੂੰਹ ਹੈ ਸੰਨੀ।
ਹੈਂ?
ਨਹੀਂ ਸੰਨੀ, ਨਹੀਂ ਭਾਜੀ, ਨਹੁੰ ਨਹੀਂ ਹੈਗਾ, ਉਦਾਂ ਹੀ ਗੰਢ ਹੈ, ਲਿਆਈ ਘੀਸ ਕੇ ਕਿਸੇ ਦੀ।
ਉਹ ਪੁੱਤ।
ਸੰਨੀ ਤੂੰ ਕੁੱਟ।
ਉਹ ਨਾਲ ਦੇਖੋ ਹਾਂ, ਮੈਂ ਇਹ ਮੋਹ ਕੱਟ ਪਈ ਪਈ।
ਨਾ
ਆਹ ਦੇਖ।
ਉਹੀ ਤੇ ਗੱਲ ਆ, ਨੌ ਗਿਣ ਹੈ ਤੇ ਦੂਜੇ ਪੈਰ ਦੇ ਕਿੰਨੇ ਐ?
ਨਾ, ਲੱਤ ਖਿੱਚੀ ਜਾਣੀ ਉਹਦੇ।
ਭੈਣ ਚੋ ਵੱਧ ਨਾ ਕੱਟ ਦਈਏ ਕਿਤੇ।
ਚਾਰ ਹੀ ਹੈ।
ਤੇ ਚੌਥਾ ਥੱਲੇ ਆ ਨਾ।
ਆਹ ਹੀ ਚਾਰ ਹੀ ਹੈ ਪੂਰੇ।
ਚਾਰ ਪੂਰੇ ਆ ਨਾ।
ਹਾਂ।
ਹਮ।
ਹੋਰ ਰੁਕ ਜਾ ਸ਼ਦੈਨ ਕੋਰੇ।
ਭਾਜੀ ਵੀਡੀਓ ਚਾੜਨੀ ਹੈ ਇਹ।
ਕਾਲੇ ਨਾਲ ਰੱਖ ਕੇ ਕੱਟ, ਨਾਲ ਰੱਖ।
ਹੈਂ?
ਤੇ ਤੂੰ ਇੱਧਰ ਬਣਾ ਨਾ।
ਮੂੰਹ ਦੀ ਨਾ ਬਣਾ, ਇੱਥੇ ਬਣਾ।
ਆਪਣੀ ਨਾ ਨਾ ਬਣਾਈ ਜਾ।
ਇੱਥੇ ਬਣਾ ਕਾਲੇ।
ਤੈਨੂੰ ਫੜ ਖਿੱਚ ਕੇ ਰੱਖਦਾ ਮੈਂ।
ਨਾ ਭਾਜੀ ਸੰਨੀ ਦੀ ਤੇ ਉਹਦੀ ਆ ਲੱਗੀ ਕਾਲੇ ਭਾਜੀ ਦੀ।
ਮੈਨੂੰ ਥੋੜਾ ਜਿਹਾ ਲੱਗ ਗਿਆ ਹਨਾ।
ਆ ਵਿਚਾਰੇ ਨੂੰ ਬੜਾ ਤਰਸ ਆਉਂਦਾ ਹੈ, ਆਪਣੇ ਲੇਖਾ ਹੀ ਹੈ।
ਨਹੀਂ ਨਹੀਂ, ਚੰਗਾ ਸਗੋਂ।
ਉਹ ਦਰਦ ਹੁੰਦੀ, ਦਰਦ ਹੁੰਦੀ ਹੈ। ਬਲੇਡ ਹੈ ਨਹੀਂ ਖੜੇ।
ਨਹੀਂ ਰੁਕ ਜਾ।
ਜਾਂ ਸੰਜੂ ਦੀ ਦੁਕਾਨ ਤੋਂ ਮੈਂ ਬਲੇਡ ਫੜ ਲਿਆ ਇੱਕ।
ਇਹ ਤਾਂ ਕੋਈ ਹੈ ਤੇਰੇ ਮੁੰਡੇ ਕੋ।
ਨਹੀਂ, ਇੱਥੇ ਤੱਕ ਤੇ ਹੋ ਜੂ ਯਾਰ।
ਜਾਂ ਤੇ ਅੱਗੇ ਕੈਂਚੀ ਗਾਂਹ ਕਰ, ਕੈਂਚੀ ਗਾਂਹ ਕਰ ਕਾਲੇ।
ਨਹੀਂ, ਵੱਢਿਆ ਗਿਆ, ਵੱਢਿਆ ਗਿਆ, ਥੋੜਾ ਜਿਹਾ ਰਹਿ ਗਿਆ।
ਰੁਕ ਜਾ ਇੱਕ ਮਿੰਟ, ਥੋੜਾ ਜਿਹਾ ਨਾ, ਇੱਕ ਮਿੰਟ, ਹਾਂ ਇੱਥੇ ਕੁ ਰੱਖ।
ਇੱਥੋਂ ਲਿਆਉਣੀ ਮੈਂ ਫਿਰ ਖੋਲਿਆ।
ਚੱਲ ਕੋਈ ਨਹੀਂ, ਲੱਥ ਗਿਆ, ਲੱਥ ਗਿਆ, ਰਹਿਣ ਦਾ।
ਲੱਥ ਗਿਆ।
ਅਭੀ ਜੋ ਲਾਗੇ ਜੀ ਕਰ ਇਹਦਾ ਕੈਮਰਾ।
ਹਾਂ, ਥੋੜਾ ਜਿਹਾ ਰਹਿ ਗਿਆ। ਵੱਢਣ ਦੇ ਆ।
ਉਹ ਲੱਤ ਨਾ ਨਾ ਟੁੱਟ ਜੇ, ਮੈਂ ਕਿਹਾ ਜੀ।
ਨਹੀਂ ਟੁੱਟਦੇ, ਫੜਿਆ ਫੜਿਆ।
ਨਹੀਂ ਨਹੀਂ,
ਲੱਤ ਦਾ ਜ਼ੋਰ ਨਾਲ ਨਹੀਂ, ਕੈਂਚੀ ਦਾ ਜ਼ੋਰ ਲਾ ਬਸ।
ਦੇਖਦਾ ਕਿੰਨਾ ਕੁ ਰਹਿ ਗਿਆ।
ਨਿਕਲ ਗਿਆ।
ਹਲਕਾ ਜਿਹਾ।
ਲਿਆਵਾਂ ਬਲੇਟਾ?
ਨਹੀਂ ਨਹੀਂ।
ਲੇਟ ਨਾਲ ਨੀ ਗੱਲ ਬਣਨੀ ਹੈ। ਚੱਲ ਜਾਣਾ ਵੈਸੇ ਹੁਣ ਤੇ ਮਾਸਾ ਕੁ ਰਹਿ ਗਿਆ ਕੰਮ।
ਹਲਕਾ ਰਹਿ ਗਿਆ, ਹਲਕਾ ਰਹਿ।
ਫੜ ਕੇ ਰੱਖ ਮਾੜੀ। ਫੜੀ ਕਿੱਦਾਂ ਫੇਰ ਤੂੰ ਇਹ?
ਮੈਂ ਟੋਕਰਾ ਲਾਇਆ ਤੇ ਯਾਰ।
ਉਹ ਟੋਕਰੀ ਲਾ ਕੇ ਤੇ ਡੋਰ ਨਾਲ ਖਿੱਚੀ ਵਿੱਚ।
ਟੋਕਰੇ ਨਾਲ ਫੜੋਈ ਹੈ ਨਾ।
ਉਹ ਜਾਲੀ ਵਾਲੀ ਟੋਕਰੀ ਉੱਤੇ ਦਿੱਤੀ ਚੁੰਨੀ।
ਦੋ ਵਾਰੀ ਫੜ ਲਈ ਇਹਨੂੰ।
ਇਹ ਦੇਖੋ ਲੱਥ ਹੀ ਗਿਆ।
ਬਰੀਕ ਬਰੀਕ ਵੀ ਕੱਟ ਕਾਲੇ, ਗੁੰਝਲ ਜਿਹੇ ਨਿਕਲੀ ਜਾਂਦੇ।
ਹਾਂ, ਆਹ ਲੂਈ ਲੂਈ ਚ ਕੱਟਦੀ ਹੈ ਹਨਾ।
ਪਤਾ ਨੀ ਕਿਹੜੀ।
ਉਹਨਾਂ ਆਪਣੇ ਘਰ ਜਾਣਾ ਹੋਣਾ।
ਖੁੱਲ ਕੇ, ਖੁੱਲ ਕੇ ਗੁੰਝਲ, ਖੁੱਲ ਕੇ, ਖੁੱਲ ਕੇ।
ਨਿਕਲ ਗਿਆ।
ਪਿਆ ਸੁੱਖ ਨੂੰ ਸੁੱਖ ਪੈ ਗਿਆ।
ਖੁੱਲ ਗਿਆ ਪੈਰ, ਸੁੱਖ ਪੈ ਗਿਆ ਉਹਨੂੰ। ਇੱਦਾਂ ਹੀ ਨਿਕਲ ਜਾਣਾ ਯਾਰ, ਉਹਦਾ ਪੈਰ ਹੀ ਨਹੀਂ ਲੱਗਣ। ਉਹ ਆ ਗਈ, ਆ ਗਿਆ, ਆ ਗਿਆ ਬਾਹਰ।
ਮੈਂ ਤੇ ਆਪ ਭਰਾ ਕੰਬਲ ਨਾਲ ਪਿਆ ਇਹਨੂੰ ਫੜਿਆ ਨੂੰ।
ਨਹੀਂ, ਹੁਣ ਪਹਿਲਾਂ ਮਾੜਾ ਜਿਹਾ ਲੱਗਦਾ ਸੀ ਝਾਕਾ ਜਿਹਾ, ਹੁਣ ਤੇ ਹੋ ਗਿਆ ਹਨਾ। ਝਾਕਾ ਏਦਾਂ ਲੱਗਦਾ ਵੀ ਕਿਤੇ ਭੈਣ ਸਾਡੇ ਕੋਲ ਊਂ ਨਾ ਪੈਰ ਤੋੜ ਦਈਏ।
ਆਹੋ, ਨਹੀਂ ਨਹੀਂ, ਉਹਦੇ ਨਾ ਉਹਦੇ ਉਹ ਪੈਰ ਨਾਲ ਖਿੱਚਿਆ ਗਿਆ।
ਖਿੱਚੀ ਨਾ, ਖਿੱਚੀ ਨਾ, ਖਿੱਚੀ ਨਾ, ਹੱਡੀ ਕੱਖ ਨਹੀਂ ਆ ਉਹਦੀ। ਖੁੱਲ ਗਿਆ, ਖੁੱਲ ਗਿਆ ਪੰਜਾ ਵੈਸੇ ਉਹਦਾ ਹੁਣ।
ਨੋਰਮਲ ਹੈ।
ਜੋਨ ਕਿੱਥੇ ਗਿਆ? ਮੈਂ ਦੇਖਦਾ।
ਫੜਿਆ ਇਹਦੀ ਇਹਦੇ ਨਹੁੰ ਫੜ, ਨਹੁੰ ਜੇ।
ਉਹ ਉਹਦੇ ਭਜਨ ਲੈ ਗਏ ਆ ਨਾਲ।
ਨਿਕਲੀ ਨਹੀਂ ਬਾਈ।
ਨਹੀਂ ਨਿਕਲਦੀ, ਨਹੀਂ ਨਿਕਲਦੀ, ਨਹੀਂ ਜਾਂਦੀ ਕਿਤੇ, ਨਹੀਂ ਜਾਣੀ ਇਹ।
ਬੜੀ ਤੇਜ਼। ਰੁਕ ਜਾ, ਮੈਂ ਫੜਦਾ, ਖਿੱਚਦਾ ਨਹੀਂ।
ਓਏ ਪੁੱਤ। ਹੁਣ ਨਾ ਪੰਜਾ ਘਟੋਇਆ ਇਹਦਾ ਹਨਾ। ਰੁਕ ਹਾਂ,
ਪੈਰ
ਹੁਣ ਪੈਰ ਬੰਦ ਕਰ ਲਿਆ।
ਕੂਲੇ ਆ ਨਾ।
ਖੁੱਲ ਗਿਆ ਯਾਰ ਆਹ
ਉਹਦਾ ਮੂੰਹ ਹੀ ਨਹੀਂ ਦਿਸਣ ਦਿਆ ਚਿੜੀ ਦਾ।
ਇਹ
ਚਿੜੀ ਆ, ਉਹਦੇ ਵਾਲ ਆ ਫਿਰ ਫਸ ਗਏ।
ਮੰਮੀ, ਉਹਦੇ ਉਹ ਚਿੰਗਮ ਮੰਗਣ ਦਿਆ, ਉਹ ਚਾਬੀ ਮੰਗਣ ਦਿਆ।
ਕਾਹਦੀ?
ਗੱਡੀ ਦੀ।
ਕੌਣ?
ਜੁਵੀ।
ਗੱਡੀ ਦੀ ਚਾਬੀ ਕੀ ਕਰਨੀ? ਗੱਡੀ ਟੁੱਟੀ ਪਈ ਆ, ਤੈਨੂੰ ਪਤਾ ਵੀ ਨਹੀਂ ਹੈ ਨਾ।
ਨਹੀਂ ਨਹੀਂ, ਮੈਂ ਚੱਲ ਚੱਲਣ ਦਿਆ। ਨਹੀਂ ਨਹੀਂ।
ਲੈ ਕੇ ਥੋੜੀ ਜਾਣੀ ਕਿਤੇ।
ਹਾਂ।
ਬਹਿਣਾ ਗੱਡੀ 'ਚ।
ਲੈ ਫੜ।
ਨਿਕਲ ਗਿਆ ਯਾਰ।
ਨਹੀਂ।
ਨਿਕਲ ਗਏ ਆ ਲੱਗਦਾ। ਹੈ ਨਹੀਂ ਹੁਣ।
ਐਂ।
ਫੜ ਬੱਬੀ, ਆ ਫੜ।
ਇੱਕ ਰੱਖ ਲੈਣੀ ਹੈ ਉਹ।
ਪਤਾ ਕੀ ਹੈ?
ਆ ਨਾ ਇਹਦਾ ਪੈਰ ਨਾ ਥੋੜਾ ਜਿਹਾ ਲੱਗੇ ਨਹੀਂ ਨਾ ਹੁਣ ਇਹ।
ਨਹੀਂ ਨਹੀਂ।
ਨਹੀਂ, ਇਹ ਤੁਸੀਂ ਆਈ ਨਹੀਂ ਕਿੰਨੇ
ਰੁਕ ਰੁਕ, ਕੋਈ ਨਹੀਂ ਕੋਈ ਨਹੀਂ,
ਆਏ।
ਬਸ।
ਇਹ ਤਾਂ ਹੁਣ
ਠਾਰਿਆ ਨਾ ਕਾਲੇ ਅੱਜ।
ਹੂੰ, ਹੌਲੀ। ਮੈਂ ਤੇ ਭਰਾ ਟੋਪੀ
ਚੱਲ ਰੋਣੀ ਫਿਰ ਕਿੰਨੇ ਤੋਂ।
ਮਾਫ ਭਰਾ।
ਜੇਬ 'ਚ ਪਾ ਕੇ ਆਇਆ ਮੈਂ।
ਮੈਂ ਪਾਣੀ ਗਰਮ ਰੱਖ ਪਤੀਲੇ, ਥੈਲੀ ਚ ਪਾ ਯਾਰ, ਮੈਂ ਠੰਡੇ ਪਾਣੀ ਨਾਲ ਨਹਾਉਣਾ।
ਕੀ ਕਰਾਂ?
ਥੈਲੀ ਚ ਪਾਈ।
ਜੋਨੀ ਉਹਨਾਂ ਨੇ ਪੈਰ ਵੱਢ ਦੇਣਾ, ਉਹਨਾਂ ਨੇ ਕਹਿਣਾ ਪੈਰ ਹੀ ਵੱਢ ਦੋ।
ਹਾਂ, ਕਦੀ ਵੀ ਨਹੀਂ, ਉਹ ਤੇ ਉਹਨਾਂ ਦੇ ਹੱਥ ਨਹੀਂ ਪਾਣਾ ਸੀ।
ਹੈਂ?
ਨਾ ਨਾ, ਉਹਨੇ ਕਹਿਣਾ ਰਹਿਣ ਦੇ ਸੰਨੀ, ਤੂੰ ਕੀ ਕਰਨ ਡਿਆ, ਛੱਡ ਪਰੇ।
ਨਾ, ਮੈਂ ਸਵੇਰ ਦਾ ਤਾਂ ਏਦਾਂ ਹੀ।
ਹਾਏ ਨੀ ਮੱਛਰ ਕਿਹੜਾ ਕਿਹੜਾ ਮੋਟਾ ਹੋ ਗਿਆ। ਆਏ ਮੱਛਰ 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 ਕਿਹੜਾ ਕਿਹੜਾ।
ਮੱਛਰ ਬਸ ਸ਼ਿਵ ਜੀ ਕਰ ਗਿਆ ਉਦੋਂ ਦੀ।
ਇੱਕ ਹੋਰ।
ਡਾਕਟਰ ਸਾਹਿਬ ਆਈ ਆ ਕਿੱਦਾਂ?
ਕਿਉਂ ਸਾਹਿਬ, ਕਿੱਦਾਂ?
ਡਾਕਟਰ ਸਾਹਿਬ, ਡਾਕਟਰ ਸਾਹਿਬ ਨੂੰ ਠੰਡ ਨੀ ਲੱਗਣ ਦੀ।
ਸਤਿ ਸ਼੍ਰੀ ਅਕਾਲ ਭਾਜੀ।
ਨਹੀਂ, ਇਹ ਨਿਕਲ ਤੇ ਗਏ ਯਾਰ।
ਹੈਗੇ ਅੜਿਆ ਭਾਜੀ ਇਹ।
ਨਹੀਂ ਯਾਰ, ਉਹ ਹੈਗਾ ਹੈ, ਥੋੜਾ ਰਹਿ ਗਿਆ, ਬਿਲਕੁਲ ਥੋੜਾ ਰਹਿ ਗਿਆ।
ਮੈਂ ਕਹਿੰਦਾ ਨਿਕਲ ਗਏ।
ਨਿਕਲ ਗਿਆ।
ਇਹਨੇ ਇੱਦਾਂ ਹੀ ਲੈ ਕੇ ਚੱਲ ਜਾਣਾ ਸੀ ਘੋਰਨਿਆਂ 'ਚ।
ਨਿਕਲ ਕੇ ਬਸ ਆ ਹੋ ਗਏ ਢਿੱਲੇ ਆ ਉਹਦੇ।
ਹੂੰ ਹੂੰ।
ਨਿਕਲ ਗਈ। ਦੇਖੋ ਕਿ ਹੁਣ ਕਢਾਉਂਦੀ ਹੈ, ਉਹਨੂੰ ਪਤਾ ਵੀ ਮੈਂ ਫਾਇਲ ਲੱਗੀ।
ਸੁੱਖ ਪੈ ਗਿਆ ਯਾਰ, ਪੈਰ ਖੁੱਲਾ ਉਹਦਾ।
ਮੈਂ ਬਹਿ ਜਾ ਹੈਪੀ। ਮਲਦੇ ਕਾਲੇ, ਮਾੜਾ ਮਾੜਾ ਮਲਦੇ, ਮਾੜਾ ਮਾੜਾ ਨਾ ਮਲਦੇ।
ਹੈਂ?
ਹਾਂ, ਜਾਂ ਆਪਣੇ, ਹਾਂ ਠੀਕ ਹੈ, ਠੀਕ ਹੈ।
ਉਹ ਕਿੰਨੇ ਰਮਾਨ ਨਾਲ ਨਾ ਉਹਨੂੰ ਸੁੱਖ ਪੈ ਗਿਆ, ਸੁੱਖ ਪੈਣ ਦਿਆ
ਤੇਲ ਲਿਆ ਮਾਮਾ ਸਗ ਕੌੜਾ।
ਸਰੋਂ ਦਾ ਤੇਲ ਲਾ ਦਈਏ ਮਾੜਾ ਮਾੜਾ?
ਲਾ ਦੇ, ਲਾ ਦੇ ਮਾੜਾ ਜਿਹਾ।
ਲਿਆਓ ਹਾਂ ਮਾੜਾ ਜਿਹਾ।
ਆਹ ਸਰੋਂ ਦਾ ਤੇਲ ਲਾ ਭਾਜੀ, ਉਹ ਪਰੇ ਵੀ ਹੈਗਾ ਲੱਤ ਨੂੰ, ਉਹ ਲੱਗਾ ਉੱਧਰ। ਆਹ ਦੇ, ਇਹ ਆਹ ਦੇ।
ਠੀਕ ਤੇ ਜੇ ਕੋਈ ਵੇਖਣ ਜਾਏ। ਮੈਨੂੰ ਪਤਾ ਲੱਗ ਗਿਆ ਸਨੀ
ਪੈਰ ਦੇਖ ਲੈ ਕਿੰਨੇ ਸੋਹਣੇ ਨਿੱਕੇ ਨਿੱਕੇ।
ਲੈ ਰੱਬ ਨੇ ਕੀ ਬਣਾਇਆ ਕਾਲੇ।
ਪੈਰ ਸੁੱਕ ਪੈ ਗਿਆ ਓਏ, ਕੁਦਰਤੀ ਪੈਰ ਨੂੰ ਸੁੱਕ ਪੈ ਗਿਆ ਯਾਰ ਉਹਦੇ ਨੂੰ।
ਹੋਰ ਨਹੀਂ, ਹੋਰ ਨਹੀਂ, ਲਾਪੇ
ਹੂੰ।
ਆਹ ਦੇ ਲੈ।
ਵਿਚਾਰੀ ਨੂੰ।
ਮੂੰਹ ਮੂੰਹ ਆਹੋ ਸਹੀ ਹੋ ਗਿਆ, ਪੰਜੇ ਦੋਨੇ ਸਹੀ।
ਪਾਣੀ ਪਈਏ ਮਾਸਾ ਕੇ ਨੂੰ?
ਮੈਂ ਤੇਲ ਲਾ।
ਹਲਦੀ ਹੈਗੀ ਮਾਸਾ ਕੇ?
ਆ
ਲੈ ਹਲਦੀ ਲਾ ਦਿੰਦੇ ਉੱਤੇ ਮਾੜਾ ਜਿਹਾ ਹਨਾ।
ਮੈਂ ਫੜੀ ਚਿੜੀ ਸਮਾਨ ਸਮਾਨ ਦੇ ਦੇ।
ਲੈ ਮਾਂ ਹਲਦੀ।
ਲਿਆਓ।
ਮਾੜੀ ਜਿਹੀ ਹਲਦੀ ਪਾਈ।
ਥੋੜਾ ਲੱਗਣਾ ਸੀ।
ਮੈਂ ਸਵੇਰੇ ਅਰਦਾਸ ਕੀਤੀ, ਮੈਂ ਬਾਬਾ ਆਹ ਪੁੰਨ ਦਾ ਕੰਮ ਇੱਕ ਕਰਾ ਦੇ।
ਹਾਂ,
ਉੱਡ ਗਈ ਪਹਿਲੇ ਫੜੀ, ਮੈਂ ਬਾਂਹ ਪਾਈ, ਬਾਂਹ ਦੇ ਲੱਗ ਹੋ
ਹੂੰ।
ਇਹ ਸੰਨੀ ਨੂੰ ਮੈਂ ਕਿਹਾ ਆ ਗਈ ਸੰਨੀ, ਫੜ ਲੈ।
ਜਾਂਦੀ।
ਆਹ ਦੇ ਹੁਣ ਪਕੜ ਜੀ ਕਰਨਾ ਵੀ, ਅੱਗੇ ਪਕੜ ਨਹੀਂ ਕਰਦੀ ਆ ਪੈਰ ਨੂੰ।
ਹੂੰ, ਤਾਂ ਹੀ ਉਹਨੂੰ ਸੁੱਖ ਪੈਣ ਦਿਆ ਭਾਜੀ, ਦੇਖ ਕਿੱਦਾਂ ਲੰਮੀ ਪਈ, ਉਹਨੂੰ ਤਾਂ ਸੁੱਖ ਪੈਂਦਾ ਪਿਆ।
ਹੁਣ ਨਹੀਂ ਤੜਫਦੀ ਤੇ ਹਾਂ ਦੇ।
ਉਂਗਲ ਨਾਲ ਲਾ ਕੇ ਨਾ ਵਾਲੀ ਕਿਤੇ ਲਾ ਮਾਸਾ।
ਇੱਦਾਂ ਬਾਹਰ ਦੇ ਦੋ ਨਾ ਸਾਰੀ, ਕਾਹਤੋਂ ਖਰਾਬ ਕਰਨੀ ਇੱਥੇ ਲਾਉਂਦੇ।
ਹਾਂ, ਨਹੀਂ, ਮਾਸਾ ਕੁ ਲਾ ਦੋ ਤਾਂ ਚੱਲ ਜੀ।
ਜੇ ਜ਼ਖਮ ਜ਼ੁਖਮ ਹੋਇਆ ਮਾੜਾ ਮੋਟਾ ਇਹਨੇ ਕਰ ਦੇਣਾ ਠੀਕ ਹੈ ਨਾ।
ਹੋਰ ਸੀਸ ਦੇਗੀ ਵਿਚਾਰੀ।
ਸ਼ੁਕਰ ਵਾਹਿਗੁਰੂ ਤੇਰਾ।
ਰੋਜ਼ ਆਇਆ ਕਰੀ ਇੱਥੇ, ਵਾਧੂ ਲੰਗਰ ਆ।
ਚੰਗਾ ਆ। ਛੱਡ ਦਈਏ।
ਹੂੰ।
ਚੱਲ ਲੈ ਨਜ਼ਾਰਾ ਮੇਰਾ ਪੁੱਤ।
ਕਾਲੇ ਕੈਮਰਾ ਫੜ ਤੂੰ ਮਾੜਾ ਜਿਹਾ, ਛੱਡਣ ਲੱਗੀ ਇਹਨੇ ਕਲਿੱਪ ਬਣਾਈ ਇੱਕ ਦੁਬਾਰਾ।
ਹੁਣ ਫਿਰ
ਦੁਬਾਰਾ ਕੱਟ ਕੇ ਬਣਾ।
ਸਟਾਪ ਕਰਦਾ।
ਇਹ ਸੰਨੀ ਨੇ ਕਿੰਨਾ ਸੋਹਣਾ ਵੱਡਾ ਕੰਮ ਕੀਤਾ, ਚਿੜੀ ਫੜ ਕੇ ਉਹਦੇ ਲੱਤਾਂ ਤੋਂ ਵਾਲ ਕੱਢੇ ਨੇ ਤੇ ਕਾਲਾ ਭਾਜੀ ਨੇ ਕੈਂਚੀ ਲੈ ਕੇ ਕੱਟੇ ਨੇ ਤੇ ਆਣ ਕੇ ਤੇ ਜਲਦੀ ਜਲਦੀ ਇਹਦੀ ਵੀਡੀਓ ਬਣਾ ਕੇ ਚੜਾਈ ਜਾਏ।
ਇਹ ਤੇ ਸੰਨੀ ਤੂੰ ਬਾਅਦ ਚ ਰਿਕਾਰਡਿੰਗ ਮਾਰਦੀ ਕਮੈਂਟਰੀ। ਲਾ ਦਿਖਾ ਦੀ ਇੱਕ ਵਾਰੀ, ਕਿੱਡੀ ਸੋਹਣੀ ਹੈ ਇਹ।
ਹਾਂਜੀ, ਸੁਣ ਆ ਨਾਲ ਦੇ ਕਿੱਦਾਂ ਉਹਦੇ ਦੰਦੀਆਂ ਮਾਰਦੀ ਸੀ।
ਛੱਡ ਦੇ ਸੰਨੀ।
ਆ ਤੇ ਹਾਏ
ਹਾਏ ਨਹੀਂ, ਹਾਏ ਨਹੀਂ, ਕਹਿੰਦੀ ਸੰਨੀ ਤੂੰ ਕਿਉਂ ਮੈਨੂੰ ਏਦਾਂ।
ਹਾਏ।
ਹਾਏ।
ਓ।